ਮਿੱਤਰੋ, ਇਹ ਉਹੀ ਬੱਕਰੀ ਸੀ ਜਿਹੜੀ ਚੰਨੀ ਨੇ ਚੋਈ ਸੀ, ਕਹਿੰਦੇ ਇਹਦਾ ਦੁੱਧ ਪੀ ਕੇ ਸੈੱਲ ਵਧਦੇ, ਪਰ ਭਾਈ ਚੰਨੀ ਦੀਆਂ ਵੋਟਾਂ ਵਧ ਗਈਆਂ। ਕੀ ਕਹੋਗੇ ਫਿਰ, ਕਿੱਕਲੀ ਕਲੀਰ ਦੀ ਕਿਹਦੀ ਬੁਲਾ ਕੇ ਰੱਖਤੀ?
ਆਪਾਂ ਜੀ ਬਾਹ ਵੇਖੋ, ਕੱਲਾ ਕੱਲਾ ਤੀਲਾ ਕਰਤਾ ਜੀ।
ਤੀਲਾ ਤੀਲਾ ਕਰਤਾ ਹੈ?
ਹਾਂਜੀ।
ਕਿਹਨੇ ਕਰਤਾ ਇਹ?
ਇਹ ਚੰਨੀ ਨੇ।
ਚੰਨੀ ਨੇ, ਵਾਕਈ ਭਾਈ ਚੰਨੀ ਨੇ ਤੀਲਾ ਤੀਲਾ ਕਰਕੇ ਰੱਖਤੇ। ਚਾਰ ਕ ਡੰਡੇ ਰੱਖੇ, ਬਾਕੀ ਕਿੱਧਰ ਗਿਆ? ਖਿੱਲਰ ਗਿਆ?
ਬਾਕੀ ਦਾ ਖਿਲਾਰ ਤੇ ਜੀ।
ਖਿਲਾਰਤਾ ਆ ਕਰਤਾ ਭਾਈ ਕੱਲਾ ਕੱਲਾ ਬਹੁਤ। ਅੱਛਾ, ਫਿਰ ਚੰਨੀ ਨੇ ਇਹ ਬੱਕਰੀ ਚੋਈ ਸੀ?
ਹਾਂਜੀ, ਇਹ ਚੋਈ ਸੀ, ਇਹਦਾ ਦੁੱਧ ਪੀਤਾ ਸੀ।
ਆ ਹਾ ਹਾ, ਅੱਛਾ, ਇਹਦੇ ਤੋਂ ਬਾਅਦ ਹੀ ਪੰਜਾਬ ਦੇ ਲੋਕ ਇਕੱਠੇ ਹੋਏ ਆ।
ਫੇਰ ਇਕੱਠੇ ਹੋਏ ਆ।
ਹਾਂ ਬਾਈ, ਵਾਕਈ ਤੀਲਾ ਤੀਲਾ ਖਿਲਾਰਤਾ, ਪਰ ਵੇਖੋ ਬੱਕਰੀ ਦੀਆਂ ਮੀਂਗਣਾਂ ਇਕੱਠੀਆਂ ਕੀਤੀਆਂ ਪਈਆਂ, ਕਮਾਲ ਕੀਤੀ ਪਈ ਆ। ਅੱਛਾ, ਇਹ ਬੱਕਰੀ ਚੰਨੀ ਨੇ ਚੋਈ ਸੀ, ਹੁਣ ਕਰੋਗੇ ਗੱਲਬਾਤ ਵੀ ਬੱਕਰੀ ਨੇ ਜਿਤਾਤਾ?
ਹਾਂ, ਜਿਤਾਇਆ ਚੰਨੀ ਨੇ ਜੀ।
ਨਹੀਂ, ਹੁਣ ਖੁਸ਼ ਆ ਪੂਰੇ ਪੂਰੇ ਖੁਸ਼ ਆ?
ਮੈਂ ਪੱਤਰਕਾਰ ਉਦੋਂ ਖੁਸ਼ ਹੋਊਂਗਾ। ਆ ਇੱਕ ਵਾਰੀ ਕਿੱਕਲੀ ਸੁਣਾ ਦੇ ਆਪਾਂ ਨੂੰ।
ਇਹਨਾਂ ਕੋਲੋਂ?
ਹਾਂ।
ਲੈ ਵੀ ਇਹ ਮੁੰਡਾ ਕਹਿੰਦਾ ਆਹ ਪਾਰਟੀ ਵਾਲਿਆਂ ਕੋਲੋਂ ਕਿੱਕਲੀ ਸੁਣਨੀ ਆ। ਸੁਣ ਗਏ ਫਿਰ ਆਪਾਂ ਕਿੱਕਲੀ?
ਸੁਣਾ ਦੇ।
ਆ ਜਾਓ, ਹੁਣ ਤੁਹਾਨੂੰ ਕਿੱਕਲੀ ਸੁਣਾਵਾਂਗੇ ਖਿੱਚ ਕੇ ਅੱਜ ਮਾੜਾ ਜਿਹਾ। ਤੇ ਫਿਰ ਮੈਂ ਇੱਕ ਗੱਲ ਤੁਹਾਡੇ ਨਾਲ ਜਾਂਦੀ ਜਾਂਦੀ ਕਰ ਜਾਂ, ਕਹਿੰਦੇ ਕਿੱਕਲੀ ਕਲੀਰ ਦੀ 13-0 ਵੀਰ ਗਈ, ਹੋ ਗਈ ਲੀਰੋ ਲੀਰ ਜੀ, ਆਹੀ ਬਸ ਅਖੀਰ ਸੀ। ਲਓ ਜੀ, ਕਿੱਕਲੀ ਪੈ ਚੁੱਕੀ ਹੈ। ਕਹਿੰਦੇ 13-0 ਦੇ ਨਾਲ ਮੁਕਾਬਲਾ, 13 ਸੀਟਾਂ ਜਿੱਤਾਂਗੇ, ਪਰ ਕਹਿੰਦੇ ਇਹ ਕਾ ਉੱਡ ਗਿਆ। ਪੰਜ ਥਣਾਂ ਵਾਲੀ ਬੱਕਰੀ ਨੇ ਚੰਨੀ ਦੀ ਨੇ ਸਭ ਸਫਾਇਆ ਕਰਕੇ ਦੱਸ ਦਿੱਤਾ। ਕੀ ਕਹੋਗੇ ਤੁਹਾਡੀਆਂ, ਤੁਸੀਂ ਤਾਂ ਕਿੱਕਲੀਆਂ ਬਹੁਤ ਪਾਉਂਦੇ ਸੀ।
ਕਿੱਕਲੀ ਆਪਦੇ ਤੇ ਪੁੱਠੀ ਪੈ ਗਈ।
ਹਾਂ, ਧਰਨ ਪਾਤੀ ਲੋਕਾਂ ਨੇ।
ਧਰਨ ਪਾਤੀ।
ਐ ਧਰਨ ਪਾਉਣੀ ਤੇ ਮਿੱਤਰਾ ਸਾਨੂੰ ਕੱਢਣੀ ਆਉਂਦੀ ਆ। ਪਾਤੀ ਫਿਰ ਧਰਨ ਤੁਹਾਡੇ ਲੋਕਾਂ ਨੇ?
ਚੰਨੀ ਨੇ ਪਾਤੀ।
ਹਾਂ, ਕੀ ਕਹਿੰਦੇ ਹੋ ਤੁਸੀਂ? ਤਾਂ ਕਹਿੰਦੇ ਸਾਡੇ ਕੰਮ ਆਏ ਆ, ਸਾਡਾ ਤਾਂ ਅਸੀਂ ਤਾਂ ਐਂ ਕਰ ਦਿਆਂਗੇ। ਅਸਲ 'ਚ ਤੁਸੀਂ ਚੁਟਕਲੇ ਸੁਣਾ ਕੇ ਲੋਕਾਂ ਨੂੰ ਭਰਮਾਉਣਾ ਚਾਹੁੰਦੇ ਸੀ।
ਨਹੀਂ, ਜਦੋਂ ਸ਼ੇਰ ਹਮਲਾ ਕਰਦਾ ਨਾ, ਉਹ ਦੋ ਕਦਮ ਪਿੱਛੇ ਲੈਂਦਾ।
ਤੁਸੀਂ ਤਾਂ ਫਿਰ ਇਹਦਾ ਮਤਲਬ ਤੁਸੀਂ ਤਾਂ 13 ਚੋਂ 10 ਕਦਮ ਪਿੱਛੇ ਹਟ ਕੇ, ਤੁਹਾਡਾ ਤਾਂ ਹੁਣ ਹਮਲਾ ਹੋਣਾ ਹੀ ਨਹੀਂ ਕਿਸੇ ਤੇ।
ਨਹੀਂ, ਅਸੀਂ ਹੁਣ ਦੁੱਗਣਾ ਹਮਲਾ ਕਰਾਂਗੇ।
ਦੁੱਗਣਾ?
ਅੱਜ ਹਾਰੇ ਆ, ਐ ਨਹੀਂ ਪਿੱਛੇ ਹਟ ਜਾਂਗੇ ਅਸੀਂ। ਕਰਾਂਗੇ ਕੁਛ।
ਲਓ ਜੀ, ਕਹਿੰਦਾ ਜਦੋਂ ਸ਼ੇਰ ਹਮਲਾ ਕਰਦਾ ਦੋ ਕਦਮ ਪਿੱਛੇ ਹਟਦਾ। ਜੇ ਤੁਸੀਂ ਮੰਨ ਲਓ ਵੀ 13 ਚੋਂ 11 ਵੀ ਲੈ ਜਾਂਦੇ ਤਾਂ ਦੋ ਕਦਮ ਮੰਨ ਲੈਣੇ ਸੀ ਮਾਂ ਦੇ ਪੁੱਤੋ। ਇਹ ਕਾ ਉੱਡ ਗਿਆ ਤੁਹਾਡਾ ਕਹਿੰਦੇ ਤੀਏ ਮੂਹਰੋਂ।
ਹੁਣ ਤਾਂ ਜੀ ਪਰਮਾਤਮਾ ਬਸ।
ਹੁਣ ਤਾਂ ਤੁਸੀਂ ਕਿਤੇ ਸਮਝੇ ਨਹੀਂ। ਵੇਖੋ ਹੁਣ ਤੁਸੀਂ ਦੇਖੋ, ਤੁਸੀਂ ਤਾਂ ਕਹਿੰਦੇ ਵੀ ਚੁਟਕਲੇ, ਕਿਉਂਕਿ ਤੁਸੀਂ ਇਹ ਗੱਲ ਤਾਂ ਮੰਨਦੇ ਹੋ ਨਾ, ਸਟੇਜ ਸਾਂਭਣ ਤੇ ਸਟੇਟ ਸਾਂਭਣ 'ਚ ਬਹੁਤ ਵੱਡਾ ਫਰਕ ਹੁੰਦਾ ਜੀ।
ਨਹੀਂ, ਅਸੀਂ ਚੁਟਕਲੇ ਵੀ ਸਾਂਭ ਲਾਂਗੇ ਤੇ ਸਟੇਟ ਸਾਂਭਣਾ ਕਿੰਨੀ ਕੁ ਵੱਡੀ ਗੱਲ ਆ, ਉਹ ਵੀ ਸਾਂਭ ਲਾਂਗੇ।
ਬਸ ਇਹ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਇਹ ਪੰਜਾਬ ਦੇ ਉਹ ਲੋਕ ਆ ਐਡੇ ਅਣਖੀ ਜਜ਼ਬਾਤੀ, ਮੌਕਾ ਹਰੇਕ ਨੂੰ ਦਿੰਦੇ ਆ, ਜਿਹੜਾ ਮਰਜ਼ੀ ਆ ਜਾਓ, ਇਹ 'ਚ ਕੋਈ ਚੱਕਰ ਨਹੀਂ, ਠੀਕ ਆ। ਤੁਸੀਂ ਉਸ ਮੌਕੇ ਨੂੰ ਐ ਸਮਝ ਲਿਆ ਵੀ ਇਹਨਾਂ ਨੂੰ ਅਸੀਂ ਕੀ ਲਈ ਬੈਠੇ।
ਸਾਨੂੰ ਤਾਂ ਐਂ ਸੀਗਾ ਵੀ ਦੁਨੀਆ ਸਾਡੇ ਨਾਲ ਹੀ ਆ, ਪੰਜਾਬ ਦੇ ਲੋਕ ਸਾਡੇ ਨਾਲ ਹੀ ਆ। ਪਰ ਅੱਜ ਤਖਤਾ ਪਲਟਤਾ ਇਹਨਾਂ ਨੇ। ਅੱਜ ਦਿਲ ਠੰਡਾ ਪੈ ਗਿਆ।
ਹਾਂ।
ਅੱਗੇ ਮਾੜਾ ਜਿਹਾ ਸੀਗਾ, ਠੀਕ ਆ ਵੀ ਜੋਸ਼ ਸੀਗਾ ਪੂਰਾ।
ਹੁਣ ਘਟ ਗਿਆ।
ਹੁਣ ਥੋੜਾ ਜਿਹਾ ਘਟ ਗਿਆ।
ਹਾਂ।
ਪਰ ਅਸੀਂ ਦੁੱਗਣੀ ਤਿਆਰੀ ਨਾਲ ਆਵਾਂਗੇ।
ਨਹੀਂ, ਤੁਸੀਂ ਤਾਂ ਬਹੁਤ ਐਦਾਂ ਦੀਆਂ ਕਹਾਣੀਆਂ ਕਿਤੇ ਕਹਿੰਦੇ ਸੀ ਵੀ ਜੇ ਕਿਤੇ ਆਪਾਂ ਲੁਧਿਆਣੇ ਵੱਲ ਦੀ ਗੱਲ ਕਰੀਏ, ਡੱਡੂ ਕੱਛੂ ਕੁੰਮਾ, ਕਿਤੇ ਕਹਿੰਦੇ ਸੀ ਉਹ 46 ਡਿਗਰੀ ਦੇ ਵਿੱਚ ਬਾਹਰ ਨਹੀਂ ਆ ਸਕਦਾ, ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਤੋਂ ਹੋਣਾ ਕੁਛ ਨਹੀਂ, ਤੇ ਪਰ ਤੁਹਾਡੇ ਨਾਲ ਤਾਂ ਭੈੜੀ ਬਹੁਤ ਕੀਤੀ ਹੈ ਜੀ।
ਵੇਖੋ ਜੀ, ਮੇਰੀ ਗੱਲ ਸੁਣੋ ਸਿੱਧੀ ਜੀ। ਜਿੱਤਣ ਨੂੰ ਭਲਾ ਦੀ ਉਹ ਜਿੱਤ ਗਏ, ਕੋਈ ਚੱਕਰ ਨਹੀਂ, ਸਰਕਾਰ ਤਾਂ ਸਾਡੀ ਆ।
ਜਿਹੜੇ ਰੂਲ ਅਸੀਂ ਬਣਾਵਾਂਗੇ ਉਹੀ ਚੱਲਣਗੇ।
ਅੱਛਾ।
ਹਾਂ।
ਉਹਨਾਂ ਦੀ ਨਹੀਂ ਚੱਲਣੀ।
ਪਰ ਅਗਲੀ ਵਾਰ ਨੂੰ ਅਸੀਂ ਇੰਨੀ ਦੁੱਗਣੀ ਤਿਆਰੀ ਨਾਲ ਆਵਾਂਗੇ, 26 ਸੀਟਾਂ ਜਿੱਤਾਂਗੇ।
26, 13 ਤੋਂ 26 ਸੀਟਾਂ ਬਣਾ ਦਿੱਤੀਆਂ, ਸੀਟਾਂ ਤਾਂ 13 ਹੀ ਰਹਿੰਦੀਆਂ ਹੁੰਦੀਆਂ ਜੀ।
ਅਸੀਂ ਇੱਕ ਦੀਆਂ ਦੋ ਬਣਾਵਾਂਗੇ।
ਆ ਇੱਥੇ ਆਇਆ ਜੋਸ਼। ਕਿਤੇ ਨਾ ਕਿਤੇ ਜਾ ਕੇ ਹੁਣ ਤੁਹਾਨੂੰ ਇਹ ਲੱਗਦਾ ਵੀ ਇੰਨੇ ਵੱਡੇ ਤੁਸੀਂ ਬੋਰਡ ਟੰਗੇ, ਐਡੇ ਵੱਡੇ ਤੁਸੀਂ ਰੋਡ ਸ਼ੋਅ ਕੀਤੇ, ਸਾਰਾ ਕੁਝ ਕੀਤਾ, ਪਰ ਗੱਲ ਨਹੀਂ ਬਣੀ। 2 ਸਾਲਾਂ 'ਚ ਹੀ ਲੋਕਾਂ ਦਾ ਮੋਹ ਭੰਗ ਹੋ ਜਾਣਾ ਕਿਤੇ ਨਾ ਕਿਤੇ ਵੱਡਾ ਸਵਾਲ ਹੈ।
ਨਹੀਂ, ਜਿਹੜੀ ਚੰਗੀ ਚੀਜ਼ ਹੁੰਦੀ ਹੈ ਨਾ, ਕੇਰਾਂ ਉਹ ਦੁੱਖ ਦਿੰਦੀ ਹੈ। ਬਾਅਦ ਦੇ ਵਿੱਚ ਉਹ ਸੁੱਖ ਮਿਲਦੇ ਆ, ਉਹ ਬਾਅਦ ਚ ਅਸੀਂ ਹੁਣ ਸੁੱਖ ਦੇਵਾਂਗੇ।
ਲਓ ਜੀ, ਇਹ ਕਹਿੰਦੇ ਅੱਛਾ ਤੁਸੀਂ ਵੀ ਚੰਗੀ ਚੀਜ਼ ਹੋ ਤੁਹਾਡੀ ਪਾਰਟੀ, ਹੁਣ ਕੇਰਾਂ ਦੁੱਖ ਦਿਓਗੇ ਲੋਕਾਂ ਨੂੰ।
ਜਦੋਂ ਬੰਦਾ ਇੱਕ ਸਰੀਰ ਬਣਾਉਂਦਾ ਜਾਂ ਕੋਈ ਤਗੜੀ ਚੀਜ਼ ਖਾਂਦਾ, ਉਹਦੇ 'ਚ ਮਾੜੀ ਕਰਾਵਟ ਹੁੰਦੀ ਹੈ ਨਾ, ਕੌੜਾਪਣ ਹੁੰਦਾ ਨਾ, ਅਜੇ ਸਾਡੇ 'ਚ ਕੌੜਾਪਣ ਹੈਗਾ, ਉਹ ਲੋਕਾਂ ਨੂੰ ਹਜੇ ਤੱਕ ਪਤਾ ਨਹੀਂ ਲੱਗਿਆ। ਜਦੋਂ ਗੁਣ ਪਤਾ ਲੱਗਣਗੇ ਨਾ, ਉਦੋਂ ਵੇਖਿਓ।
ਲਓ ਜੀ, ਦਾਅਵਾ ਠੋਕ ਕੇ ਕੀਤਾ ਜਾ ਰਿਹਾ ਕਿ ਇਸ ਵਾਰ ਅਸੀਂ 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 ਕੀਤਾਂਗੇ। ਕੀ ਕਹੋਗੇ, ਕਹਿੰਦੇ ਜਿਹੜੀ ਜਲੰਧਰ ਦੀ ਸੀਟ ਆਪਣੇ ਬੱਕਰੀ ਵਾਲੇ ਬਾਈ ਨੇ ਜਿੱਤੀ ਹੈ, ਸਿਰਾ ਲਾ ਕੇ ਰੱਖਤਾ ਕਹਿੰਦੇ।
ਉਹ ਤਾਂ ਫਿਰ ਬਈ ਸਿਰਾ ਹੀ ਹੈ ਬੰਦਾ।
ਕਿਤੇ ਕਿਤੇ ਮੰਨਦੀਆਂ, ਵਿਰੋਧੀ ਪਾਰਟੀਆਂ ਵੀ ਮੰਨਦੀਆਂ ਕਿਤੇ ਨਾ ਕਿਤੇ, ਪਰ ਤੁਸੀਂ ਤਾਂ ਬੜੇ ਦਾਅਵੇ ਨਾਲ ਇਹ ਗੱਲਾਂ ਕਰ ਰਹੇ ਸੀ ਕਿ ਇਸ ਵਾਰ ਸਾਡਾ ਜਿਹੜਾ ਹੈਗਾ ਅਸੀਂ ਕੰਮ ਬਹੁਤ ਕੀਤੇ ਨੇ। ਤੇ ਹਾਂ, ਕਿਤੇ ਨਾ ਕਿਤੇ ਇਹ ਗੱਲ ਇਹਨਾਂ ਵੱਲੋਂ ਕਹੀ ਗਈ ਸੀ ਕਿ ਜੇ ਅਸੀਂ ਚੱਜ ਦੇ ਕੰਮ ਕੀਤੇ ਹੋਏ, ਵਧੀਆ ਕੰਮ ਕੀਤੇ ਹੋਏ ਤੇ ਸਾਨੂੰ ਵੋਟਾਂ ਪਾ ਦਿਓ, ਇਹ ਵੀ ਕਿਹਾ ਸੀ, ਪਰ ਇਹਦਾ ਮਤਲਬ ਤੁਸੀਂ ਕੰਮ ਕੀਤੇ ਨਹੀਂ, ਵੋਟਾਂ ਪਾਈਆਂ ਨਹੀਂ।
ਕੰਮ ਕੀਤੇ ਆ, ਜਿਹੜੇ ਕੰਮ ਦੂਜੀਆਂ ਸਰਕਾਰਾਂ ਨੇ ਮਾੜੇ ਜਿਹੇ ਢਿੱਲਾਪਣ ਜਿਹਾ ਕੀਤਾ ਪਿਆ ਨਾ, ਉਹਨਾਂ ਨੂੰ ਅਸੀਂ ਕੱਸੀ ਜਾਂਦੇ ਆ ਜੀ। ਠੀਕ ਹੈ। ਕਲਾਕਾਰ ਜਿਹੜੇ ਹੁੰਦੇ ਆ, ਲੋਕ ਉਹਨਾਂ ਦੇ ਪਿੱਛੇ ਵੱਧ ਲੱਗਦੇ ਆ। ਅਸੀਂ ਸਾਰੇ ਕਲਾਕਾਰ ਆਹ ਚੀਜ਼ ਲਿਆਉਣੇ ਆ। ਮੈਂ ਵੀ ਇੱਕ ਕਲਾਕਾਰ ਸੀਗਾ ਪਹਿਲਾਂ, ਤੇ ਹੁਣ ਕਲਾਕਾਰ ਲਿਆਂਦੇ ਨਾ ਸਾਰੇ ਵਿੱਚ, ਕਰਮਜੀਤ ਅਨਮੋਲ ਲਿਆਂਦਾ ਸੀ, ਪਰ ਉਹ ਹਾਰ ਗਿਆ। ਹੁਣ ਕੀ ਕਿਹਾ ਜਾਵੇ ਹੁਣ।
ਕੀ ਕਰ ਗਏ, ਕੀ ਕਰ ਗਏ? ਇਹ ਕਿਤੇ ਨਾ ਕਿਤੇ ਤੈਨੂੰ ਇਹ ਵੇਖੋ, ਮੈਂ ਤੁਹਾਨੂੰ ਹਲੇ ਵੀ ਕਹਿਣਾ ਵੀ ਤੁਸੀਂ ਕਿਤੇ ਨਾ ਕਿਤੇ ਮੰਥਨ ਬੈਠ ਕੇ ਕਰੋ। ਹੁਣ ਜਲੰਧਰ ਸੀਟ ਤੋਂ ਜਿੱਤੇ ਨੇ ਆਪਣੇ, ਉਹ ਤਾਂ ਕਹਿੰਦੇ ਵੀ ਤੁਸੀਂ ਅਸਤੀਫਾ ਦਿਓ, ਆਂਦੇ ਤੁਹਾਨੂੰ ਤਾਂ ਚਲਾਉਣੀ ਨਹੀਂ ਆਉਂਦੀ ਸਰਕਾਰ।
ਹਜੇ ਦੱਸਾਂਗੇ ਨਾ ਵੀ ਕਿਵੇਂ ਚੱਲਦੀ ਹੈ ਸਰਕਾਰ।
ਹਜੇ ਦੱਸੋਗੇ?
ਹਜੇ ਦੱਸਾਂਗੇ।
ਤੇ ਜਿਹੜਾ ਇਹ ਫਿਰ ਤੁਹਾਡੀ ਬੁਰੀ ਤਰ੍ਹਾਂ ਹਾਰ ਹੋਈ ਆ, ਹਨਾ, ਠੀਕ ਆ, ਕਹਿੰਦੇ ਵੀ ਜਿਹੜਾ ਏਕਾ ਉੱਡ ਗਿਆ ਮੂਹਰੋਂ ਤੀਏ ਦੇ, ਕਹਿੰਦੇ ਉਹ ਦੂਜੀ ਬੱਕਰੀ ਵਾਲੇ ਪਾਸੇ, ਕਹਿੰਦੇ ਪੰਜ ਥਣਾਂ ਵਾਲੇ ਪਾਸੇ ਜਾ ਕੇ ਲੱਗ ਗਿਆ, ਪੰਜ ਥਣਾਂ ਵਾਲੀ ਬੱਕਰੀ ਬਣਾ ਕੇ ਰੱਖ ਦਿੱਤੀ। ਕਹਿੰਦੇ ਇਹ ਹੁਣ ਮੰਥਨ, ਇਹਦਾ ਦੋਸ਼ ਇਹ ਹਾਰ ਦਾ ਕਿਹਨੂੰ ਦਿਓਗੇ ਤੁਸੀਂ?
ਇਹ ਤਾਂ ਸਰ ਪੰਜਾਬ ਨੂੰ ਦੇਵਾਂਗੇ ਅਸੀਂ ਤਾਂ।
ਹਾਂ।
ਵੀ ਪੰਜਾਬ ਸਾਡਾ ਸਾਥ ਨਹੀਂ ਦੇ ਰਿਹਾ।
ਵੀ ਕਦਰ ਨਹੀਂ ਕੀਤੀ।
ਕਦਰ ਨਹੀਂ ਕੀਤੀ, ਜਿੰਨਾ ਅਸੀਂ ਕੰਮ ਕੀਤਾ, ਨੌਕਰੀਆਂ ਦਿੱਤੀਆਂ ਹੈ, ਪਾਣੀ 24 ਘੰਟੇ ਚੱਲਦਾ, ਕਿਸਾਨਾਂ ਨੂੰ ਬਿੱਲ ਨਹੀਂ ਆਇਆ, ਘਰਾਂ 'ਚ ਬਿੱਲ ਨਹੀਂ ਆਇਆ, 600 ਯੂਨਿਟ ਮਾਫ ਆ। ਤੇ ਅੱਜ ਉਹ ਸਾਡੇ ਤੇ ਟੁੱਟ ਪਿਆ ਪਹਾੜ, ਸਾਨੂੰ ਪਤਾ ਨਹੀਂ ਸੀ।
ਕਦਰ ਨਹੀਂ ਪਾਈ।
ਕਦਰ ਪਾਈ ਨਹੀਂ।
ਲਓ ਜੀ, ਇਹ ਕਹਿੰਦੇ ਕਿ ਪੰਜਾਬ ਦੇ ਲੋਕਾਂ ਦੇ ਵੱਲੋਂ ਕਦਰ ਆ ਜਿਹੜੀ ਉਹ ਨਹੀਂ ਪਾਈ ਜਾ ਰਹੀ। ਤੁਸੀਂ ਜਿਹੜੇ ਹਾਰ ਗਏ, ਤੁਸੀਂ ਪੰਜਾਬ ਦੇ ਲੋਕਾਂ ਨੂੰ ਕਹਿ ਦਿੱਤਾ ਗਿਆ ਕਿ ਅਸੀਂ ਉਹਨਾਂ ਦੇ ਸਿਰ ਲਾ ਦਾਂਗੇ। ਪੰਜਾਬ ਦੇ ਲੋਕਾਂ ਤਾਂ ਸਹੀ ਵਾਲੇ ਪਾਸੇ ਜਾਣਾ, ਉਹ ਜਿਤਾ ਵੀ ਦਿੰਦੇ ਆ, ਤੁਹਾਨੂੰ ਮੌਕਾ ਵੀ ਦਿੱਤਾ ਉਹਨਾਂ ਨੇ ਬੜਾ। ਜਿਹੜੀਆਂ 75-75 ਸਾਲਾਂ ਤੋਂ ਪਾਰਟੀਆਂ ਖੜੀਆਂ ਸੀ, ਜਿਨ੍ਹਾਂ ਨੂੰ ਤੁਸੀਂ ਵੀ ਕਿਹਾ ਮੈਚ ਫਿਕਸ ਕਰਦੇ ਆ, ਜਿੱਤ ਜਾਂਦੇ ਆ, ਇੱਕ ਹਾਰ ਜਾਂਦਾ, ਤੁਹਾਨੂੰ ਐਡਾ ਵਧੀਆ ਮੌਕਾ ਦਿੱਤਾ। ਤੁਸੀਂ 13 ਦੀ ਗੱਲ ਕਰਦੇ ਸੀ ਤੇ ਕਿਤੇ ਨਾ 3-3 ਹੋ ਕੇ ਰਹਿ ਗਿਆ। ਇਹ ਹਾਰ ਦਾ ਕਾਰਨ ਤੁਸੀਂ ਕਿਹਨੂੰ ਮੰਨਦੇ ਹੋ?
ਹਾਰ ਦਾ ਕਾਰਨ ਜੀ, ਹੁਣ ਦਿੱਲੀ 'ਚ ਜਿਹੜਾ ਸਾਡਾ ਮੁਖੀ ਸੀ ਨਾ, ਉਹਨਾਂ ਨੇ ਉਹਨੂੰ ਚੱਕ ਕੇ ਜੇਲ੍ਹ 'ਚ ਮਾਰਿਆ। ਠੀਕ ਹੈ, ਅਸੀਂ ਤਾਂ ਹਾਰ ਗਏ।
ਨਹੀਂ, ਉਹ ਜੇਲ੍ਹ 'ਚ ਸਿੱਟਤਾ, ਇਹਦਾ ਮਤਲਬ ਤੁਸੀਂ ਡੰਮੀ ਹੋ, ਰਬੜ ਦੀ ਮੋਹਰ ਹੀ ਹੋ ਤੁਸੀਂ।
ਇਹ ਕਿਵੇਂ ਬੋਲਦਾ ਯਾਰ ਤੂੰ?
ਨਹੀਂ ਬੋਲਦਾ, ਫਿਰ ਤੁਸੀਂ ਫਿਰ ਐਂ ਕਹਿੰਦੇ ਵੀ ਉਹ ਦਿੱਲੀ ਵਾਲੇ ਨੇ ਜਿਤਾਉਣਾ ਸੀ ਤੁਹਾਨੂੰ।
ਹਾਂ, ਦਿੱਲੀ ਵਾਲਿਆਂ ਨੇ ਜਿਤਾਉਣਾ।
ਲਓ ਜੀ, ਇਹ ਕਹਿੰਦਾ ਕਿ ਉਹਨੂੰ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ, ਨਹੀਂ ਅਸੀਂ ਜਿੱਤ ਜਾਣਾ ਸੀ। ਤੁਸੀਂ ਦੇਖੋ ਹੁਣ ਮੰਨਦੇ ਹੋ ਕਿ ਦਿੱਲੀ ਵਾਲੇ ਨੇ ਇਕੱਲੇ ਨੇ ਬਟਨ ਦੱਬਣੇ ਸੀ ਤੁਹਾਡੀ ਈਵੀਐਮ ਮਸ਼ੀਨ ਦੇ? ਬਟਨ ਤਾਂ ਪੰਜਾਬ ਦੇ ਲੋਕਾਂ ਨੇ ਦੱਬਣੇ ਸੀ।
ਉਹਨੇ ਨਪਾ ਦੇਣੇ ਸੀ। ਉਹਦੇ ਕੋਲ ਜੰਤਰ ਮੰਤਰ ਹੀ ਇਹੋ ਜਿਹਾ, ਉਹਨੇ ਨਪਾ ਦੇਣੇ ਸੀ ਸਾਰਿਆਂ ਤੋਂ।
ਤੁਹਾਡੇ ਕੋਲੇ ਹੈ ਨਹੀਂ, ਤੁਹਾਡੇ ਕੋਲੇ ਚੁਟਕਲੇ ਹੀ ਇਕੱਲੇ।
ਨਹੀਂ, ਸਾਡੇ ਕੋਲ ਵੀ ਬਹੁਤ ਕੁਛ ਹੈ।
ਬਹੁਤ ਕੁਛ ਆ ਸਾਡੇ ਕੋਲੇ ਵੀ, ਕਹਿੰਦਾ ਬਹੁਤ ਕੁਛ ਆ। ਕਿਤੇ ਨਾ ਕਿਤੇ ਲੱਗਦਾ ਵੀ ਜਿਹੜੀ ਇਹ ਹਾਰ ਆ, ਕਿਤੇ ਨਾ ਕਿਤੇ ਬੈਠ ਕੇ ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਕੰਧਾਂ ਤੇ ਟੰਗੇ ਬੋਰਡ, ਥਾਂ ਥਾਂ ਤੇ ਲਾਈਆਂ ਫਲੈਕਸਾਂ ਨਹੀਂ ਜਿਤਾਉਂਦੀਆਂ ਹੁੰਦੀਆਂ, ਕਾਮ ਬੋਲਦਾ ਨਹੀਂ ਜਿਤਾਉਂਦਾ ਹੁੰਦਾ, ਗਰਾਊਂਡ ਲੈਵਲ ਦੀ ਰਿਪੋਰਟ ਵੇਖੋ।
ਕੋਈ ਨਾ, ਵਿਰੋਧੀਆਂ ਪਾਰਟੀਆਂ ਸਾਡੀਆਂ ਜਿੱਤ ਗਈਆਂ, ਕੋਈ ਚੱਕਰ ਨਹੀਂ, ਜਿੱਤ ਜਾਣ ਦੋ, ਕੰਮ ਤਾਂ ਅਸੀਂ ਕਰਨਾ। ਲੋਕ ਉੱਥੋਂ ਦੇ ਭੁੱਖੇ ਮਰਨਗੇ।
ਕਿੱਥੋਂ ਦੇ?
ਜਿੱਥੋਂ ਦੇ ਵੀ ਜਿੱਤੇ ਆ।
ਅੱਛਾ, ਜਿੱਥੇ ਵਿਰੋਧੀ ਪਾਰਟੀ ਜਿੱਥੋਂ ਜਿੱਤੀ ਆ।
ਹਾਂ, ਜਿੱਥੋਂ ਸਾਡੇ ਬੰਦੇ ਜਿੱਤੇ ਆ। ਭਲਾ ਦੀ ਮੈਂ ਤਿੰਨ ਸੀਟਾਂ ਜਿੱਤਿਆ, ਪਰ ਸਾਡਾ ਉਹ ਹਲਕਾ ਜਿਹੜਾ ਹੋਊਗਾ, ਉਹਨੂੰ ਮੈਂ ਧੰਨ ਧੰਨ ਕਰ ਦੂੰ।
ਲਓ ਜੀ, ਇਹ ਕਹਿੰਦੇ ਜਿਹੜੇ ਵਿਰੋਧੀ ਪਾਰਟੀਆਂ ਦੇ ਜਿੱਥੋਂ ਜਿੱਥੋਂ ਵੀ ਕੈਂਡੀਡੇਟ ਜਿੱਤੇ ਆ, ਉਹ ਪਛਤਾਉਣਗੇ, ਬਹੁਤ ਬਹੁਤ ਪਛਤਾਉਣਗੇ। ਕਹਿੰਦਾ ਜਿਹੜੇ ਸਾਡੇ ਤਿੰਨ ਨੇ, ਕਹਿੰਦਾ ਉਹ ਕਿਤੇ ਨਾ ਕਿਤੇ ਖੁਸ਼ਹਾਲ ਕਰਕੇ ਰੱਖ ਦੂੰਗਾ ਮੈਂ। ਜਿਹੜਾ ਤਿੰਨ ਅਸੀਂ ਸਾਡੇ ਹਲਕੇ ਜਿਹੜੇ ਤਿੰਨ ਉਮੀਦਵਾਰ ਸਾਡੇ ਜਿੱਤੇ ਆ, ਕਹਿੰਦਾ ਇਹੋ ਜਿਹਾ ਖੁਸ਼ਹਾਲ ਕਰ ਦੂੰ। ਇਹੋ ਜਿਹਾ ਕੀ ਉਹਨਾਂ ਨੂੰ ਤੁਸੀਂ ਦੇ ਦੋਗੇ ਬਈ?
ਇਹੀ ਜੜੀ ਬੂਟੀ ਦੇਵਾਂਗੇ, ਵੇਖੀ ਚੱਲੇ ਤੁਸੀਂ।
ਅੱਛਾ, ਉਹ ਤਿੰਨੇ ਹਲਕੇ ਹੀ ਜਿਹੜੇ ਹੈਗੇ ਹੈਗੇ, ਉਹੀ ਉੱਥੋਂ ਹੀ ਗੱਲਬਾਤ ਬਣੂਗੀ, ਹੋਰ ਨਹੀਂ ਕਿਤੋਂ ਬਣਨੀ। ਸੰਗਰੂਰ ਤੋਂ ਬਣੂ, ਤੁਹਾਡੀ ਰਾਜਧਾਨੀ ਆ।
ਮੈਂ ਕਿਹਾ ਹਾਂ, ਸੰਗਰੂਰ ਦੀ ਰਾਜਧਾਨੀ ਹੈ। ਆਪਣੀ ਰਾਜਧਾਨੀ ਹੈ ਉੱਥੋਂ।
ਉੱਥੋਂ ਤੁਸੀਂ ਬਣੇ ਸੀ।
ਹਾਂ, ਮੇਰੀ ਗੱਲ ਸੁਣ, ਜਿਹੜੀ ਵਿਰੋਧੀ ਪਾਰਟੀ ਹੈ ਨਾ ਸਾਡੀ, ਉਹਨਾਂ ਨੂੰ ਮੈਂ ਦੱਸੂਗਾ ਵੀ ਮੈਂ ਕੀ ਚੀਜ਼ ਆ। ਠੀਕ ਹੈ, ਉੱਥੋਂ ਦੇ ਲੋਕ ਪਛਤਾਉਣਗੇ ਵੀ ਆਹ ਕੀ ਕਰਤਾ ਸੀ।
ਅੱਛਾ।
ਹਾਂ।
ਇਹ ਗੱਲਾਂ ਹੋਣਗੀਆਂ।
ਹੋਣਗੀਆਂ।
ਲਓ ਜੀ, ਕਿਤੇ ਨਾ ਕਿਤੇ ਸਿੱਧਾ ਹਜੇ ਵੀ ਟਾਰਗੇਟ ਕਿਤੇ ਜਿਹੜਾ ਕੀਤਾ ਜਾ ਰਿਹਾ ਨਹੀਂ, ਕਿਤੇ ਨਾ ਕਿਤੇ ਇਹ ਚੀਜ਼ ਨਹੀਂ ਮੰਨਦੇ ਤੁਸੀਂ ਵੀ ਜਿਹੜੇ ਰਾਜ ਸਭਾ ਦੇ ਤੁਸੀਂ ਮੈਂਬਰ ਚੁਣ ਲਏ ਸੀ, ਉਹ ਚੁੱਪ ਚਪੀਤੇ ਚੁਣ ਲਏ ਤੁਸੀਂ, ਪੰਜਾਬ ਦੇ ਲੋਕਾਂ ਨੂੰ ਨਹੀਂ ਪੁੱਛਿਆ ਗਿਆ। ਪਰ ਜਦੋਂ ਤੁਸੀਂ ਜਿੱਤੇ ਸੀ, ਤੁਸੀਂ ਕਿਹਾ ਸੀ ਸੱਥਾਂ 'ਚੋਂ ਸਰਕਾਰ ਚੱਲੂ, ਫਿਰ ਸੱਥਾਂ 'ਚ ਬੈਠੇ ਲੋਕਾਂ ਨੂੰ ਪੁੱਛਿਆ ਨਹੀਂ ਤੁਸੀਂ?
ਨਹੀਂ, ਸੱਥਾਂ ਅਜੇ ਬਣੀਆਂ ਨਹੀਂ ਨਾ ਸਹੀ ਤਰੀਕੇ ਨਾਲ।
ਤੇ ਸੱਥਾਂ 'ਚੋਂ ਵੀ ਨਹੀਂ ਫਿਰ ਚੱਲੇ ਤੁਸੀਂ ਤਾਂ।
ਨਹੀਂ, ਸੱਥਾਂ 'ਚੋਂ ਚੱਲਾਂਗੇ ਜੀ, ਹਜੇ ਰੰਗ ਰੋਗਨ ਹੋ ਰਿਹਾ, ਸੱਥਾਂ ਬਣ ਰਹੀਆਂ ਨੇ।
ਕਲੀਨਿਕ ਮੁਹੱਲਿਆਂ ਨੂੰ।
ਕਲੀਨਿਕ ਮੁਹੱਲੇ ਬਾਅਦ ਏਸੀ ਊਸੀ ਲੱਗ ਰਹੇ ਨੇ। ਠੀਕ ਹੈ, ਗਰਮੀ ਬਹੁਤ ਆ।
ਗਰਮੀ ਬਹੁਤ ਆ, ਕਹਿੰਦੇ ਕਿ ਏਸੀ ਲੱਗ ਰਹੇ ਆ ਸੱਥਾਂ 'ਚ, ਤਾਂ ਨਹੀਂ ਹਜੇ ਸਰਕਾਰ ਚੱਲੀ। ਤੁਸੀਂ ਤਾਂ ਕਹਿੰਦੇ ਸੀ ਜਿਹੜੇ ਵਿਰੋਧੀ ਧਿਰ ਜੇ ਇੰਨੀ ਗਰਮੀ 'ਚ ਆ ਕੇ ਰੈਲੀ ਕਰਨ ਤੇ ਉਹਨਾਂ ਦੇ ਸਰੀਰ ਤੇ ਕੱਦੂ ਮਲਣੇ ਪੈਣੇ ਆ, ਤੇ ਹੁਣ ਤੁਹਾਡੇ ਤੁਸੀਂ ਏਸੀ ਭਾਲਦੇ ਹੋ।
ਨਹੀਂ, ਗਰਮੀ ਹੈ। ਗਰਮੀ ਹੁਣ ਵੱਧ ਗਈ ਨਾ, ਕਿ ਪਹਿਲਾਂ ਘੱਟ ਸੀ।
ਨਹੀਂ, ਤੁਸੀਂ ਫਿਰ ਇਹ ਕਹਿੰਦੇ ਰਹੇ ਹੋ ਰੈਲੀਆਂ 'ਚ।
ਉਹ ਤਾਂ ਫਿਰ ਕਿਹਾ ਜਾਂਦਾ।
ਤੱਤੇ ਘਾਹ।
ਤੱਤੇ ਘਾਹ।
ਲਓ ਜੀ, ਤੱਤੇ ਘਾਹ ਕਿਤੇ ਨਾ ਕਿਤੇ। ਪਰ ਇੱਕ ਚੀਜ਼ ਤੁਹਾਡੀ ਹੋਰ ਆ ਜਿਹੜੀ ਵਾਇਰਲ ਬਹੁਤ ਹੁੰਦੀ ਸੀਗੀ ਕਿ ਤੁਸੀਂ ਜਿਹੜਾ ਜਿੰਦਾ ਲਿਜਾ ਕੇ ਦਿੰਦੇ ਹੋ ਵੀ ਮੈਂ ਇਹੋ ਜਿਹੀਆਂ ਗੱਲਾਂ ਸੁਣਾਊਂਗਾ, ਮੈਂ ਇਹੋ ਜਿਹੇ ਸੱਚ ਸੁਣਾਊਂਗਾ, ਮੈਂ ਇਹੋ ਜਿਹੀਆਂ ਗੱਲਾਂ ਦੱਸੂੰ ਪੰਜਾਬ ਦੇ ਲੋਕਾਂ ਨੂੰ ਕਿ ਜੇ ਇਹ ਚੱਜ ਦੇ ਨਿਕਲੇ ਹੁੰਦੇ, ਜੇ ਇਹ ਚੱਜ ਦੇ ਨਿਕਲੇ ਹੁੰਦੇ, ਸਾਨੂੰ ਕੀ ਆਉਣ ਦੀ ਲੋੜ ਸੀ। ਹੁਣ ਦੱਸੋ, ਉਹ ਤਾਂ ਚੱਜ ਦੇ ਨਿਕਲ ਗਏ, ਉਹਨਾਂ ਨੂੰ ਤਾਂ ਲੋਕਾਂ ਨੇ ਚੁਣ ਲਿਆ। ਹੁਣ ਚੱਜ ਦੇ ਉਹ ਨਹੀਂ ਨਿਕਲੇ ਕਿ ਤੁਸੀਂ ਨਹੀਂ ਨਿਕਲੇ?
ਨਹੀਂ, ਕੋਈ ਨਾ।
ਘੱਟ ਬੋਲਦੇ ਹੋ, ਜਵਾਬ ਨਹੀਂ ਦਿੰਦੇ, ਕੀ ਗੱਲ, ਕੀ ਮਨ ਨਹੀਂ ਕਰਦਾ ਅੱਜ ਬੋਲਣ ਨੂੰ?
ਨਹੀਂ, ਹੌਲੀ ਬੋਲ ਪੱਤਰਕਾਰਾ, ਤੂੰ ਵੀ ਹੌਲੀ ਬੋਲ।
ਹੌਲੀ ਬੋਲ। ਨਹੀਂ, ਇਹ ਤੁਹਾਡੇ ਨਾਲੋਂ ਤੇਜ਼ ਕੌਣ ਬੋਲ ਸਕਦਾ ਜੀ? ਤੁਹਾਡੇ ਨਾਲੋਂ ਉੱਚੀ ਉੱਚੀ ਗੱਲਾਂ ਕੌਣ ਕਰ ਸਕਦਾ ਜੀ, ਦੱਸੋ?
ਹੁਣ ਲੋਕ ਬੇਵਕੂਫ ਆ ਜਿਹੜੇ ਚੰਨੀ ਨੂੰ ਜਿਤਾਤਾ। ਸਿੱਧੀ ਗੱਲ ਆ ਆਪਣੀ, ਭੁੱਖੇ ਮਰਨਗੇ ਬਸ, ਸਿੱਧੀ ਗੱਲ।
ਆਹਾ ਦੇਖੋ ਦੇਖੋ, ਕਹਿੰਦੇ ਕਿ ਜਿਹੜੇ ਵਿਰੋਧੀ ਧਿਰਾਂ ਨੂੰ ਜਿਤਾਇਆ ਗਿਆ, ਕਹਿੰਦੇ ਉਹ ਲੋਕ ਬੇਵਕੂਫ ਆ। ਕਿਤੇ ਨਾ ਕਿਤੇ ਇਹ ਗੱਲਾਂ ਵੇਖੋ ਕਹੀਆਂ ਜਾ ਰਹੀਆਂ, ਤੁਹਾਡੇ ਸਾਹਮਣੇ ਆ। ਪਰ ਤੁਸੀਂ ਜਿਹੜੇ ਹਿਸਾਬ ਨਾਲ ਦਾਅਵੇ ਕਰਦੇ ਰਹੇ, ਜਿਹੜੇ ਹਿਸਾਬ ਨਾਲ ਕਿਤੇ ਨਾ ਕਿਤੇ ਇਹ ਵੀ ਕਿਹਾ ਗਿਆ ਸੀ ਕਿਸੇ ਟਾਈਮ ਵਿਰੋਧੀ ਧਿਰ ਨੂੰ ਪਿੱਛੇ ਵਿਧਾਨ ਸਭਾ 'ਚ ਕਿ ਕਹਿੰਦੇ ਸੀ ਤਿੰਨਾਂ ਤਿੰਨਾਂ ਤੇ ਰਹਿ ਗਏ, ਤਿੰਨੇ ਜਾਣੇ, ਹੁਣ ਕਾਰ ਲਿਆਉਣ ਦੀ ਲੋੜ ਨਹੀਂ, ਤਿੰਨੇ ਸਕੂਟਰ ਤੇ ਆਇਆ ਕਰਨ। ਹੁਣ ਤੁਹਾਡੇ ਵਾਲੇ ਤਿੰਨੇ ਕਾਹਦੇ ਤੇ ਜਾਇਆ ਕਰਨਗੇ ਜੀ?
ਅਸੀਂ ਤਾਂ ਹੈਲੀਕਾਪਟਰ ਤੇ ਜਾਂਦੇ ਆ।
ਹੈਲੀਕਾਪਟਰ ਤੇ। ਕਿ ਕਹਿੰਦੇ ਹੁੰਦੇ ਆ ਬਈ ਮੁੜ ਕੇ ਕਿਤੇ ਨਾ ਕਿਤੇ ਕੁਦਰਤ ਦੁਹਰਾਉਂਦੀ ਆ। ਕਿਹਾ ਗਿਆ ਸੀ ਕਿ ਵਿਰੋਧੀ ਧਿਰ ਵਿਧਾਨ ਸਭਾ ਚ ਹਾਰੀ ਹੈ, ਤਿੰਨ ਸੀਟਾਂ ਮਿਲੀਆਂ, ਤਿੰਨੇ ਕੈਂਡੀਡੇਟ ਗੱਡੀ ਤੇ ਨਾ ਆਉਣ, ਹੁਣ ਸਕੂਟਰ ਤੇ ਆ ਜਾਇਆ ਕਰਨ, ਮੈਂ ਸੌਖਾ ਕਰਤਾ। ਹੁਣ ਤੁਹਾਡੇ ਵੀ ਤਿੰਨ ਹੀ ਜਿੱਤਿਆ, ਹੈਲੀਕਾਪਟਰਾਂ ਤੇ ਕਿੱਥੇ ਜਾਣਗੇ ਜੀ?
ਹੈਲੀਕਾਪਟਰ, ਮੇਰੀ ਗੱਲ ਸੁਣ, ਜਿਵੇਂ ਮੈਂ ਇੱਕ ਰੀਤ ਤੁਰੀ ਸੀ ਨਾ ਜਦੋਂ ਮੈਂ ਵਿਆਹ ਕਰਾਇਆ ਸੀਗਾ ਡਾਕਟਰ ਨਾਲ, ਠੀਕ ਹੈ, ਵਿਆਹ ਕਰਵਾਇਆ ਸੀ, ਤੇ ਹੁਣ ਮੈਂ ਇਹੀ ਕਹਿਣਾ ਵੀ ਮੇਰੇ ਪਿੱਛੇ ਸਾਰਿਆਂ ਨੇ ਵਿਆਹ ਕਰਵਾਇਆ। ਕਰਵਾਇਆ ਨਾ।
ਅੱਛਾ, ਤਾਂ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਵੀ
ਹੁਣ ਜੇ ਮੈਂ ਹੈਲੀਕਾਪਟਰ ਤੇ ਜਾਊਂਗਾ ਤਾਂ ਉਹ ਵੀ ਹੈਲੀਕਾਪਟਰ ਤੇ ਜਾਣਗੇ।
ਹੈਲੀਕਾਪਟਰ ਤੇ। ਲਓ ਜੀ ਵੇਖੋ, ਕਹਿੰਦਾ ਜਿਵੇਂ ਮੈਂ ਜਾਂਦਾ ਉਵੇਂ। ਅਸਲ 'ਚ ਤੁਸੀਂ ਨਹੀਂ ਇਹ ਚੀਜ਼ ਮੰਨਦੇ ਵੀ ਜਿਹੜੇ ਤੁਸੀਂ ਜ਼ਿਆਦਾਤਰ ਵਿਆਹ ਕਰਾਉਂਦੇ ਰਹੇ, ਇਹਨਾਂ ਕੰਮਾਂ 'ਚ ਹੀ ਉਲਝੇ ਰਹੇ 2 ਸਾਲਾਂ ਦੇ, ਤੁਸੀਂ ਲੋਕਾਂ ਨੂੰ ਉਹ ਗੱਲ ਦੇ ਹੀ ਨਹੀਂ ਸਕੇ ਜਿਹੜੇ ਵਾਅਦੇ ਕੀਤੇ ਸੀ।
ਬਸ।
ਬਸ।
ਬੋਲਿਆ
ਕੋਈ ਗੱਲ ਹੈ, ਬੋਲਿਆ ਕਿਉਂ ਨਹੀਂ ਜਾ ਰਿਹਾ?
ਬੋਲਣ ਜੋਗੇ ਛੱਡੇ।
ਆਹਾ ਹਾ ਹਾ, ਕਿਤੇ ਨਾ ਕਿਤੇ ਤਾਂ ਮੰਨਦੇ ਆ, ਕਿਤੇ ਨਾ ਕਿਤੇ ਤਾਂ ਇਹ ਗੱਲਾਂ ਨੂੰ ਫੀਲ ਕੀਤਾ ਜਾ ਰਿਹਾ। ਪਰ ਇਹ ਗੱਲ ਹਮੇਸ਼ਾ ਹੁੰਦੀ ਆ, ਪੰਜਾਬ ਦੇ ਲੋਕ ਇੰਨੇ ਜ਼ਿਆਦਾ ਜਜ਼ਬਾਤੀ ਤੇ ਅਣਖੀ ਨੇ, ਕਿਉਂਕਿ ਜਿਹੜੀ ਗੱਲ ਕਰ ਲੈਂਦੇ ਆ, ਜਿਹੜੇ ਇਹਨਾਂ ਨਾਲ ਕੋਈ ਪਿਆਰ ਨਾਲ ਗੱਲ ਕਰ ਲੈਣਾ, ਕਹਿੰਦੇ ਪਿਆਰ ਨਾਲ ਪੰਜਾਬ ਦੇ ਲੋਕ ਜਾਨ ਦੇ ਦਿੰਦੇ ਆ। ਜੇ ਇਹਨਾਂ ਨੂੰ ਇਹਨਾਂ ਨੇ ਕਿਹਾ ਵੀ ਸਾਨੂੰ ਇੱਕ ਮੌਕਾ ਦੇ ਦਿਓ, ਸਾਨੂੰ ਇੱਕ ਵਾਰੀ ਜਿਤਾ ਦਿਓ, ਅਸੀਂ ਆ 75 ਸਾਲਾਂ ਦਾ ਪਿਆ ਗੰਦ ਸਾਫ਼ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਠੀਕ ਆ। ਇਹਨਾਂ ਨੇ 2 ਸਾਲਾਂ 'ਚ ਪੰਜਾਬ ਦੇ ਲੋਕਾਂ ਨੂੰ ਸਾਈਡ ਤੇ ਰੱਖ ਕੇ ਕੱਲੀਆਂ ਕਿੱਕਲੀਆਂ ਸੁਣਾਉਂਦੇ ਰਹੇ ਕਿ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਤੇਰੇ ਭਾਈ ਦਾ, ਹਾਰ ਗਏ ਹਰਾਈ ਦਾ। ਇਹ ਹਰਾਉਣ ਵਾਲਿਆਂ 'ਚ ਸੀਗੇ, ਪਰ ਅੱਜ ਆਪ ਹਾਰ ਗਏ ਤੁਸੀਂ।
ਹਾਰ ਗਏ ਬਸ।
ਹਾਰ ਗਏ। ਕੀ ਕਹਿਣਾ ਹੁਣ ਪੰਜਾਬ ਦੀ ਜਨਤਾ ਨੂੰ?
ਕੁਛ ਨਹੀਂ ਕਹਿਣਾ ਹੁਣ ਤਾਂ ਬਸ, ਕੁਛ
ਨਹੀਂ, ਕੁਛ ਤਾਂ ਕਹਿੰਦੇ ਜਾਓ, ਕੋਈ ਗੱਲਬਾਤ ਤਾਂ ਦੱਸ ਕੇ ਜਾਓ, ਇੱਕ ਕਿੱਕਲੀ ਸੁਣਾ ਜਾਓ।
ਕਿੱਕਲੀ ਨਹੀਂ ਸੁਣਾਉਣੀ ਹੁਣ ਆਪਾਂ, ਨਵੀਆਂ ਚੁਟਕਲੇ ਲਿਖੇ ਹੋਏ ਆ, ਉਹ ਸੁਣਾਵਾਂਗੇ ਲੋਕ।
ਕਦੋਂ ਸੁਣਾਓਗੇ? ਅਗਲੀਆਂ ਵੋਟਾਂ 'ਚ?
ਹਾਂ, ਅਗਲੀਆਂ ਵੋਟਾਂ।
ਅਗਲੀਆਂ ਵੋਟਾਂ 'ਚ ਕਿਤੇ ਨਾ ਕਿਤੇ ਚੁਟਕਲੇ ਜਿਹੜੇ ਫੇਰ ਆ ਉਹ ਸੁਣਾਏ ਜਾਣਗੇ। ਕਈ ਵਾਰੀ ਹੋਇਆ ਇਤਿਹਾਸ ਦੇ ਵਿੱਚ, ਜੇ ਵਿਧਾਨ ਸਭਾ 'ਚ ਵੇਖ ਗਏ, ਉਦੋਂ ਵੀ ਪੰਜਾਬ ਦੇ ਲੋਕਾਂ ਨੇ ਇੱਕ ਐਡਾ ਵੱਡਾ ਇਹਨਾਂ ਨੂੰ ਫਤਵਾ ਦਿੱਤਾ ਸੀ, ਐਡਾ ਵੱਡਾ ਸੋਹਣਾ ਮੌਕਾ ਦਿੱਤਾ ਸੀ, ਤੇ ਇਸ ਵਾਰ ਲੋਕ ਸਭਾ ਦੇ ਵਿੱਚ ਇੱਕ ਅਜਿਹੀ ਸਥਿਤੀ ਪੈਦਾ ਹੋ ਗਈ ਆ, ਪੂਰੀ ਸਿਆਸਤ ਦੇ ਰੰਗ ਬਦਲ ਗਏ। ਹੁਣ ਵੇਖੋ, ਜਿਹੜੇ ਵਿਰੋਧੀ ਧਿਰ ਜਿੱਤੇ ਨੇ, ਜਿਨ੍ਹਾਂ ਦੀ ਕੋਈ ਆਸ ਨਹੀਂ ਸੀ, ਉਹ ਵੀ ਕਹਿੰਦੇ ਕਿਤੇ ਨਾ ਕਿਤੇ ਜਿੱਤ ਗਏ। ਉਹਨਾਂ ਦੇ ਵੱਲੋਂ ਜਿਵੇਂ ਹੁਣ ਆਪਾਂ ਵੇਖ ਗਏ ਕਿ ਆਪਣਾ ਜੂਨ 84 ਦਾ ਕਰਕੇ ਜਿਹੜੇ ਜਸ਼ਨ ਨਹੀਂ ਮਨਾਏ ਜਾ ਰਹੇ, ਪਰ ਕਹਿੰਦੇ 7 ਜੂਨ ਤੋਂ ਬਾਅਦ ਕਹਿੰਦੇ ਸਾਰੀਆਂ ਵਿਰੋਧੀ ਧਿਰਾਂ ਜਿਹੜੀਆਂ ਜਿੱਤੇ ਨੇ ਕੈਂਡੀਡੇਟ ਪਾਰਟੀਆਂ ਮਨਾਉਣਗੇ। ਕਹਿੰਦੇ ਉਹਨਾਂ ਸੱਥਾਂ 'ਚ ਜਾ ਕੇ ਉਹਨਾਂ ਨੇ ਢੋਲ ਢਮੱਕੇ ਕਰਨੇ ਨੇ, ਪਾਰਟੀਆਂ ਮਨਾਉਣੀਆਂ ਨੇ ਕਹਿੰਦੇ, ਪਰ ਤੁਸੀਂ ਫਿਰ ਬੈਠੇ ਵੇਖੋਗੇ?
ਨਾ ਨਾ, ਦੁੱਖ ਸਾਨੂੰ ਵੀ ਹੈ, ਪਰ 16 ਤਰੀਕ ਨੂੰ ਸਾਡੀ ਇੱਕ ਮੰਤਰੀ ਦਾ ਵਿਆਹ ਸੀ, ਉੱਥੇ ਜਾਵਾਂਗੇ।
ਉੱਥੇ ਪਾਰਟੀ ਉੱਥੇ ਮਨਾਓਗੇ?
ਪਾਰਟੀ ਕੇ ਅਸੀਂ ਵੇਖੀ ਧੂਮਾਂ ਪਾਉਂਦੇ ਉੱਥੇ।
ਲਓ ਜੀ, ਇਹ ਕਹਿੰਦਾ ਜਿੰਨਾ ਮਰਜ਼ੀ ਵਿਰੋਧੀ ਧਿਰ ਦੇ ਜਿਹੜੇ ਕੈਂਡੀਡੇਟ ਜਿੱਤਿਆ, 7 ਜੂਨ ਤੋਂ ਬਾਅਦ ਪਾਰਟੀਆਂ ਮਨਾਉਣ, 16 ਜੂਨ ਨੂੰ ਸਾਡੀ ਇੱਕ ਮੰਤਰਨੀ ਦਾ ਵਿਆਹ ਸੀ, ਉੱਥੇ ਭੰਗੜੇ ਵੀ ਪਾਵਾਂਗੇ ਅਸੀਂ, ਉਹ ਉੱਥੇ ਵੀ ਕਿੱਕਲੀ ਸੁਣਾਉਂਗੇ?
ਉੱਥੇ ਕਿੱਕਲੀਆਂ ਨਵੀਆਂ ਲਿਖੀਆਂ ਨਾ।
ਹਾਂ, ਉਹ ਸੁਣਾਓਗੇ?
ਉਹ ਸੁਣਾਵਾਂਗੇ।
ਆ ਲੈ ਵੀ ਪੰਜਾਬ ਦੇ ਲੋਕਾਂ ਨੇ ਕਿੱਕਲੀ ਹਾਂ।
ਹਜੇ ਪੈਣੀਆਂ ਕਿੱਕਲੀਆਂ। ਹਜੇ ਪਵਾਵਾਂਗੇ ਕਿੱਕਲੀਆਂ, ਕੋਈ ਨਾ।
ਹਜੇ ਟਾਈਮ ਪਿਆ।
ਹਾਂ, ਟਾਈਮ ਪਿਆ ਹੈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿਤੇ ਸੱਥਾਂ ਦੇ ਵਿੱਚੋਂ ਚੱਲੇ ਹੁੰਦੇ, ਕਿਤੇ ਨਾ ਕਿਤੇ ਗੱਲਬਾਤ ਹੋਈ ਹੁੰਦੀ?
ਕਿੱਕਲਿੱਕੀ ਕਿੱਕਲਿੱਕੀ ਐ ਵੱਜਣਗੇ ਤਾੜੀਆਂ।
ਅੱਛਾ, ਪਾਉਂਗੇ ਕਿੱਕਲੀਆਂ?
ਮੈਂ ਕਿਹਾ ਵੇਖੀ ਚੱਲਿਓ।
ਹਾਂ।
ਆ ਚੰਨੀ ਸੱਤ ਵੋਟਾਂ 'ਚ ਆ ਸੱਤ ਹੀ ਜਿੱਤਿਆ।
ਹਰਫ ਲਗੇ, ਕਿਤੇ ਨਾ ਕਿਤੇ ਹਰਫ ਲਗੇ, ਬੁਖਲਾਹਟ ਆ ਗਈ ਆ ਕਿਤੇ ਨਾ ਕਿਤੇ ਜੀ। ਤੁਸੀਂ ਸੋਚੋ, ਕਿਤੇ ਨਾ ਕਿਤੇ ਇਹਨਾਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ। ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਜਲੰਧਰ ਵਾਲਾ ਜਿਹੜਾ ਕੈਂਡੀਡੇਟ ਸੀ ਚੰਨੀ ਸਾਹਿਬ, ਕਹਿੰਦੇ ਉਹ 7 ਸੀਟਾਂ ਜਿੱਤ ਗਿਆ ਕੱਲਾ। ਕਿਤੇ ਨਾ ਕਿਤੇ ਨਾ ਘਬਰਾ ਗਏ ਨੇ, ਉਹ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਨੇ। ਸੀਟ ਇੱਕੋ ਹੀ ਜਿੱਤਦਾ ਹੁੰਦਾ ਕੈਂਡੀਡੇਟ।
ਹੁਣ ਮੈਨੂੰ ਤਾਂ ਇਹ ਆ ਵੀ ਜਿਹੜੀ ਬੱਕਰੀ ਦਾ ਉਹਨੇ ਦੁੱਧ ਪੀਤਾ ਸੀ ਨਾ, ਉਹ ਬੱਕਰੀਆਂ ਅਸੀਂ ਵੀ ਰੱਖ ਲਈਏ।
ਤੁਸੀਂ ਆਹਾ।
ਇੱਜੜ ਹੀ ਪਾ ਲਈਏ ਕੋਈ ਵੱਡਾ ਸਾਰਾ।
ਹਾਂ।
ਤੇ ਅਸੀਂ ਵੀ ਰੱਖ ਲਈਏ ਬੱਕਰੀਆਂ।
ਅੱਛਾ, ਉਹ ਬੱਕਰੀ ਨੂੰ ਤੁਸੀਂ ਵੀ ਜਿੱਤੋਗੇ?
ਮੈਂ ਕਹਿੰਦਾ
ਜੇ ਤੀਏ ਮੂਹਰੇ ਏਕਾ ਲਵਾਉਣਾ, ਬੱਕਰੀ ਰੱਖਣੀ ਪਊਗੀ।
ਰੱਖਣੀ ਪਊਗੀ। ਅੱਜ ਚੰਨੀ ਨੇ ਸਾਬਤ ਕਰਤਾ।
ਅੱਜ ਸਾਬਤ ਕਰਤਾ ਕਹਿੰਦੇ ਕਿ ਚੰਨੀ ਸਾਹਿਬ ਨੇ ਕਿ ਬੱਕਰੀ ਦੇ ਦੁੱਧ ਪੀਣਾ ਬਹੁਤ ਜ਼ਿਆਦਾ ਲਾਜ਼ਮੀ ਆ। ਕੱਲੇ ਸੈੱਲ ਨਹੀਂ ਵੱਧਦੇ, ਇਹਦੇ ਨਾਲ ਵੋਟਾਂ ਵੀ ਵੱਧ ਜਾਂਦੀਆਂ। ਇਹ ਵੀ ਮੰਨ ਰਹੇ ਨੇ ਕਿ ਕਿਤੇ ਨਾ ਕਿਤੇ ਅਸੀਂ ਬੱਕਰੀਆਂ ਰੱਖਾਂਗੇ। ਕਿਤੇ ਨਾ ਕਿਤੇ ਅਸੀਂ ਹੁਣ ਤੁਹਾਡਾ ਜੀ ਕਰਦਾ ਵੀ ਕਿਤੇ ਨਾ ਕਿਤੇ ਜਾ ਕੇ ਅਸੀਂ ਪਿਛਲੇ ਇੰਨੇ ਟਾਈਮ ਤੋਂ, 2 ਸਾਲਾਂ ਤੋਂ ਕਿਤੇ ਸੱਥਾਂ ਦੇ ਵਿੱਚ ਜਾ ਕੇ ਬਾਬਿਆਂ ਨੂੰ ਮਿਲੇ ਹੁੰਦੇ, ਕਿਤੇ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਰਾਜ ਸਭਾ ਦੇ ਮੈਂਬਰ ਚੁਣੇ ਹੁੰਦੇ, ਪੰਜਾਬ ਦੇ ਲੋਕਾਂ ਦੀ ਰਾਏ ਲਈ ਹੁੰਦੀ, ਉਹਨਾਂ ਦੀ ਰਾਏ ਲੈ ਕੇ ਜਿਹੜੇ ਤੁਹਾਡੇ ਪੁਰਾਣੇ ਵਰਕਰ ਸੀ ਉਹਨਾਂ ਨੂੰ ਕਿਤੇ ਸੀਟਾਂ ਵੰਡੀਆਂ ਹੁੰਦੀਆਂ, ਤੁਸੀਂ 13 ਦੀਆਂ 13 ਸੀਟਾਂ ਜਿੱਤ ਜਾਂਦੇ ਜੇ ਬਾਹਰੋਂ ਨਾ ਲਿਆ ਕੇ ਖੜੇ ਕੀਤੇ ਹੁੰਦੇ।
ਨਹੀਂ, ਗੱਲ ਤੁਹਾਡੀ ਸਹੀ ਹੈ ਪੱਤਰਕਾਰਾ। ਜੇ ਅਸੀਂ ਜਾਂਦੇ ਸੱਥਾਂ 'ਚ ਤੇ ਲੋਕਾਂ ਦੀ ਗੱਲ ਸੁਣਦੇ ਬਹਿ ਕੇ ਉਹਨਾਂ ਦੇ ਵਿੱਚ ਦੁੱਖ ਦਰਦ, ਠੀਕ ਹੈ,
ਪੁਰਾਣੇ ਵਰਕਰਾਂ ਨੂੰ ਪਹਿਲ ਦਿੰਦੇ।
ਪੁਰਾਣੇ ਵਰਕਰਾਂ ਨੂੰ ਪਹਿਲ ਦਿੰਦੇ ਅਸੀਂ, ਉਹਨਾਂ ਨੂੰ ਲਿਆਉਂਦੇ ਤਾਂ ਅਸੀਂ 13 ਦੇ 13 ਜਿੱਤ ਸਕਦੇ ਸੀ।
ਜਿੱਤ ਸਕਦੇ ਸੀ, ਕਿਉਂਕਿ ਗੱਲ ਆਮ ਘਰਾਂ ਦੀ ਗੱਲ ਹੋਈ ਸੀਗੀ।
ਨਹੀਂ, ਅੱਜ ਸਾਬਤ ਕਰਤੀਆਂ, ਹੁਣ ਇਹ ਤੋਂ ਬਾਅਦ ਅਸੀਂ ਧਿਆਨ ਦੇਵਾਂਗੇ।
ਦੇਵੋਗੇ?
ਦੇਵਾਂਗੇ।
ਲਓ ਜੀ, ਕਿਤੇ ਨਾ ਕਿਤੇ ਮੰਨ ਰਹੇ ਨੇ ਕਿ ਜੇ ਆਮ ਘਰਾਂ ਦੇ ਮੁੰਡਿਆਂ ਦੀ ਗੱਲ ਹੋਈ ਸੀ ਤਾਂ ਅਸੀਂ ਕਿਉਂ ਜਿਹੜੇ ਵੱਡੇ ਵੱਡੇ ਉਹ ਲੋਕ ਲਿਆ ਕੇ ਖੜੇ ਕਰਤੇ ਜਿਨ੍ਹਾਂ ਨੇ ਕਦੇ ਆ ਕੇ ਕੰਮ ਹੀ ਨਹੀਂ ਕੀਤਾ ਪਾਰਟੀ ਲਈ? ਕਿਉਂਕਿ ਹਰ ਪਾਰਟੀ ਦਾ ਫਰਜ਼ ਹੁੰਦਾ, ਜੇ ਪਿਛਲੀਆਂ ਪਾਰਟੀਆਂ ਇੰਨੀਆਂ ਪਛੜ ਕੇ ਪਿੱਛੇ ਰਹਿ ਗਈਆਂ, ਕਿਤੇ ਨਾ ਕਿਤੇ ਉਹਨਾਂ ਨੇ ਵੀ ਹੋ ਸਕਦਾ ਵਰਕਰਾਂ ਦੀ ਕਦਰ ਨਾ ਕੀਤੀ ਹੋਵੇ, ਇਹਨਾਂ ਨੇ ਵਰਕਰਾਂ ਦੀ ਉਹ ਕਦਰ ਨਹੀਂ ਕਰ ਸਕੇ, ਕਿਤੇ ਨਾ ਕਿਤੇ ਇਹ ਵੀ ਹਾਰ ਦਾ ਕਾਰਨ ਮੰਨਦੇ ਆ। ਹੁਣ ਕੀ ਕਹੋਗੇ ਪੰਜਾਬ ਦੇ ਲੋਕਾਂ ਨੂੰ ਜਾਂਦੇ ਜਾਂਦੇ, ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ?
ਪੰਜਾਬ ਦੇ ਲੋਕਾਂ ਨੂੰ ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਅਗਲੀ ਵਾਰ ਨੂੰ ਸਾਨੂੰ ਜ਼ਰੂਰ ਜਿਤਾਇਓ। ਅਸੀਂ ਤੁਹਾਡੇ ਨਾਲ ਖੜੇ ਆਂ। ਕੱਲ ਵੀ ਖੜੇ ਸੀ, ਅੱਜ ਵੀ ਖੜੇ ਆਂ।
ਪਰ ਪੰਜਾਬ ਦੇ ਲੋਕ ਨਹੀਂ ਖੜੇ, ਉਹ ਭੱਜ ਗਏ।
ਨਹੀਂ, ਉਹ ਖੜਨਗੇ।
ਕਦੋਂ?
ਉਹ ਮੈਂ ਦੱਸਿਆ ਤੁਹਾਨੂੰ ਵੀ ਪਹਿਲਾਂ ਚੀਜ਼ ਕੌੜੀ ਲੱਗਦੀ ਹੈ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਉਹਦੇ ਸਾਈਡ ਇਫੈਕਟ, ਬੈਨੀਫਿਟ। ਠੀਕ ਹੈ, ਉਹੀ ਚੀਜ਼ਾਂ ਸਾਡੀਆਂ ਜਿਹੜੀਆਂ ਹੁਣ ਸਾਡੇ ਤੋਂ ਗਲਤੀਆਂ ਹੋਈਆਂ ਜਾਂ ਲੋਕਾਂ ਤੋਂ ਗਲਤੀਆਂ ਹੋਈਆਂ।
ਤੁਸੀਂ ਇੱਕ ਚੀਜ਼ ਵੇਖੋ ਵੀ ਕਿਤੇ ਨਾ ਕਿਤੇ ਸਾਈਡ ਇਫੈਕਟ, ਕਿਤੇ ਨਾ ਕਿਤੇ ਕੌੜੀ ਚੀਜ਼, ਕਿਤੇ ਨਾ ਕਿਤੇ ਮਿੱਠੀ ਚੀਜ਼। ਕਹਿੰਦੇ ਜਿਵੇਂ ਡਾਕਟਰ ਰਾਏ ਦਿੰਦੇ ਹੁੰਦੇ ਕਿ ਪਹਿਲਾਂ ਉਹਨਾਂ ਨੇ ਚੁਟਕਲੇ ਸੁਣਾਏ, ਖੁਦ ਕਲਾਕਾਰ ਹੁੰਦੇ ਸੀ, ਡਾਕਟਰਨੀ ਨਾਲ ਵਿਆਹ ਕਰਾ ਕੇ। ਹੁਣ ਡਾਕਟਰਾਂ ਵਾਲੇ ਜਿਹੜੇ ਨੁਸਖੇ ਆ, ਉਹ ਵੀ ਕਿਤੇ ਨਾ ਕਿਤੇ ਤੁਸੀਂ ਦੱਸ ਰਹੇ ਹੋ। ਘਰੇ ਹੀ ਪੜ੍ਹਾਈ ਕਰਦੇ ਹੋ ਡਾਕਟਰੀ ਦੀ?
ਨਹੀਂ, ਕਰਦੇ ਆਂ।
ਕਰਦੇ ਹੋ। ਦੋ ਸੀਟਾਂ ਖਾਸ ਕਰਕੇ ਵਧਾਈ ਦੇਣਾ ਚਾਹੁੰਦੇ ਹਾਂ ਅਸੀਂ ਵੀ, ਜੇ ਆਪਾਂ ਗੱਲ ਕਰੀਏ ਸ਼੍ਰੀ ਖਡੂਰ ਸਾਹਿਬ ਤੇ ਫਰੀਦਕੋਟ, ਵਾਹ ਵੀ ਵਾਹ, ਕੌਮ ਨੇ ਇਸ ਵਾਰ ਮੁੱਲ ਪਾ ਦਿੱਤਾ। ਪਰ ਮੈਂ ਨਾਲ ਇਹ ਵੀ ਕਹਿਣਾ ਚਾਹਣਾ ਕਿ ਖਡੂਰ ਸਾਹਿਬ ਤੇ ਫਰੀਦਕੋਟ ਦੇ ਦੋਨੇ ਐਮਪੀ ਸਾਹਿਬਾਨਾਂ ਨੂੰ ਕਿ ਤੁਸੀਂ ਇਸ ਵਾਰ ਕੌਮ ਦੀ ਲਾਜ ਰੱਖਣੀ ਆ, ਉਹ ਮੁੱਦੇ ਆ ਜਿਹੜੇ ਉਠਾਉਣੇ ਆ। ਅੱਛਾ, ਇੱਕ ਗੱਲ ਸਾਫ਼-ਸਾਫ਼ ਦੱਸ ਦਿਓ ਕਿ ਇੱਕ ਅੱਧਾ ਜਾਂਦੇ ਜਾਂਦੇ ਚੁਟਕਲਾ ਜਾਂ ਕਿੱਕਲੀ ਜ਼ਰੂਰ ਸੁਣਾ ਦਿਓ।
ਚੁਟਕਲਾ ਨਹੀਂ ਆਪਾਂ ਸੁਣਾਉਂਦੇ, ਅੱਜ ਤੋਂ ਬਾਅਦ ਤੋਬਾ ਕਰਦੇ ਆਂ। ਜਿਵੇਂ ਆਪਾਂ ਜਵਾਕ ਨੂੰ ਨੀ ਖਿੱਲੀਆਂ ਦਵਾ ਕੇ ਵਰਿਆ ਲੈਂਦੇ, ਮੈਨੂੰ ਤਾਂ ਐ ਸੀ ਲੋਕ ਵਿਰ ਜਾਣਗੇ ਵੀ ਚੁਟਕਲੇ ਸੁਣਾ ਸੁਣਾ ਕੇ ਸਟੇਜ ਤੇ। ਮੈਂ ਤਾਂ ਅੱਜ ਤੋਂ ਬਾਅਦ ਬਈ ਤੋਬਾ ਕਰਦਾ।
ਹਾਂ।
ਠੀਕ ਆ, ਅੱਜ ਤੋਂ ਬਾਅਦ ਆਪਾਂ ਨਹੀਂ ਸੁਣਾਉਂਦੇ।
ਨਾ ਕਿੱਕਲੀ ਨਾ ਚੁਟਕਲਾ।
ਕੁਛ ਨਹੀਂ ਸੁਣਾਉਂਦੇ ਅੱਜ।
ਨਹੀਂ, ਫੇਰ ਵੀ ਚਲੋ ਇੱਕ ਵਾਰੀ ਜਾਂਦੇ ਜਾਂਦੇ ਕੋਈ ਨਾ ਕੋਈ, ਚਲੋ ਲਾਸਟ ਹੀ ਸਹੀ ਦਾ। ਚਲੋ ਇਹ ਵੀ ਇਹਨਾਂ ਨੇ ਪ੍ਰਣ ਕੀਤਾ ਵੀ ਇਸ ਵਾਰ ਤੋਂ ਬਾਅਦ ਚੁਟਕਲੇ ਨਹੀਂ ਸੁਣਾਵਾਂਗੇ, ਕਿੱਕਲੀਆਂ ਨਹੀਂ ਸੁਣਾਵਾਂਗੇ। ਕੰਮ ਕਰੋਗੇ?
ਕੰਮ ਕਰਾਂਗੇ।
ਕੰਮ ਕਰਾਂਗੇ। ਸੱਥਾਂ 'ਚ ਜਾਓਗੇ?
ਜਾਵਾਂਗੇ।
ਜਾਵਾਂਗੇ। ਐਡ ਇਦਾਂ ਹੀ ਕਰੋਗੇ ਕਿ ਹਟ ਜਾਓਗੇ ਐਡ ਕਰਨੋਂ ਹੁਣ ਬੋਰਡਾਂ ਤੇ?
ਨਹੀਂ, ਅੱਜ ਤੋਂ ਬਾਅਦ ਨਹੀਂ।
ਹਟ ਜਾਓਗੇ?
ਹਾਂ।
ਫੇਰ ਵੀ ਚਲੋ ਇੱਕ ਵਾਰੀ ਜਾਂਦੇ ਜਾਂਦੇ, ਵੇਖੋ ਪੰਜਾਬ ਦੇ ਲੋਕ ਆ, ਫੇਰ ਵੀ ਤਰਸ ਕਰ ਲੈਂਦੇ, ਇੱਕ ਵਾਰੀ ਚੁਟਕਲਾ ਜਾਂਦੇ ਜਾਂਦੇ ਕੋਈ ਨਾ ਕੋਈ ਸੁਣਾ ਦਿਓ।
ਜੇ ਅਸੀਂ ਚੱਜਦੇ ਹੁੰਦੇ, ਇਹ ਵਿਰੋਧੀ ਪਾਰਟੀ ਥੋੜੀ ਜਿੱਤਣੀ ਸੀ ਸਾਡੇ ਤੋਂ। ਹੈਂ, 75 ਸਾਲਾਂ ਦੇ ਮੁੜ ਕੇ ਵਾਪਸ ਆ ਗਏ, ਇਹ ਕਿੱਥੇ ਮੁੜਦੇ ਸੀ?
ਹਾਂ।
ਅਸੀਂ ਚੱਜਦੇ ਨਹੀਂ, ਅਸੀਂ ਚੱਜਦੇ ਨਹੀਂ। ਇਹ ਬੱਸਾਂ ਦੀਆਂ ਬਾਡੀਆਂ ਖਾਣ ਲਈ ਜਿੱਤ ਗਏ, ਅੱਜ ਪੈਚ ਵਰਕ ਹੀ ਲਾਤਾ ਓਏ ਸਾਡੇ ਤੇ।
ਹਾਂ, ਬਿਲਕੁਲ। ਪਛਤਾਵਾ ਤੇ ਕਿਤੇ ਨਾ ਕਿਤੇ ਹੁੰਦਾ। ਕਹਿੰਦੇ ਕਿ ਬੱਕਰੀਆਂ ਚੋਣੀਆਂ, ਮੰਜੇ ਬੁਣਨੇ, ਬੱਸਾਂ ਦੀਆਂ ਬਾਡੀਆਂ ਖਾਣੀਆਂ, ਕਿਤੇ ਨਾ ਕਿਤੇ ਵੱਡੀਆਂ ਗੱਲਾਂ ਹੋਈਆਂ ਸੀਗੀਆਂ ਕਿ ਇਹ ਸਿਆਲ ਦੀ ਡਿਗਰੀ ਦੇ ਵਿੱਚ ਬਾਹਰ ਨਹੀਂ ਨਿਕਲ ਸਕਦੇ, ਕੱਦੂ ਮਲੇ ਜਾਣਗੇ। ਪਰ ਅੱਜ ਕਿਤੇ ਉਹ ਲੋਕਾਂ, ਅਸਲ ਦੇ ਵਿੱਚ ਸਾਡੇ ਲੋਕ ਸੀ ਜਿਹੜੇ, ਉਹਨਾਂ ਨੇ ਸਮਝਿਆ ਕਿ ਸਾਨੂੰ ਕੰਮ ਦੀ ਲੋੜ ਹੈ, ਸਾਡੇ ਹੱਕਾਂ ਦੀ ਗੱਲ ਕਰੋ, ਸਾਡੇ ਪੰਜਾਬ ਦੇ ਮਸਲਿਆਂ ਦੀ ਗੱਲ ਕਰੋ। ਕਿਤੇ ਨਾ ਕਿਤੇ Maluka TV ਨੇ ਵੀ ਬੋਲ ਕੇ ਵੀਡੀਓ ਪਾਈ ਸੀ, ਪਰ ਪੰਜਾਬ ਦੇ ਲੋਕਾਂ ਨੇ ਉਹ ਮੁੱਲ ਪਾਇਆ। ਚੁਟਕਲਿਆਂ ਤੇ ਵਿਰਨ ਵਾਲੇ ਨਹੀਂ ਆ ਸਾਡੇ ਪੰਜਾਬ ਦੇ ਲੋਕ। ਕੁਛ ਕਹੋਗੇ ਜਾਂਦੇ ਜਾਂਦੇ, ਕੀ ਕਹਿ ਕੇ ਜਾਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਗਲਤੀਆਂ ਸਾਨੂੰ ਮਾਫ ਕਰੋ ਬਸ।
ਅੱਗੇ ਤੋਂ ਚੰਗਾ ਕਰੋਗੇ?
ਅੱਗੇ ਤੋਂ ਚੰਗਾ ਕਰਾਂਗੇ। ਸਟੇਜ ਤੇ ਕੋਈ ਚੁਟਕਲੇ ਨਹੀਂ ਸੁਣਾਉਂਦੇ, ਨਾ ਕਿਸੇ ਨੂੰ ਮਾੜਾ ਬੋਲੀਏ ਅਸੀਂ। ਅਸੀਂ ਤਾਂ ਸਟੇਜ ਤੇ ਬਸ ਮਾੜਾ ਬੋਲ ਬੋਲ ਕੇ ਐ ਸੀਗਾ ਵੀ ਜਿੱਤ ਜਾਂਗੇ, ਜਿੱਤ ਜਾਂਗੇ, ਪਰ ਅੱਜ ਕੰਮ ਗਲਤ ਹੋ ਗਿਆ ਸਾਡਾ।
ਲਓ ਜੀ, ਅੱਜ ਦੀ ਇਹ ਖਾਸ ਮੁਲਾਕਾਤ ਤੁਹਾਡੇ ਨਾਲ ਕਰਵਾਈ ਆ। ਮੈਂ ਕਹਿੰਦਾ ਕਿ ਪੰਜਾਬ ਦੇ ਲੋਕ ਬਹੁਤ ਅਣਖੀ ਨੇ। ਹਮੇਸ਼ਾ ਵਾਸਤੇ ਲੀਡਰ ਇਹ ਗੱਲ ਸੋਚ ਲੈਣ ਕਿ ਚੁਟਕਲਿਆਂ ਦੇ ਨਾਲ ਗੱਲ ਨਹੀਂ ਬਣਨੀ। ਤੁਸੀਂ ਕੱਦੂ ਮਲਣ ਦੀਆਂ ਗੱਲਾਂ ਕਰੋਗੇ, ਨਹੀਂ ਜਿੱਤੋਗੇ। ਤੁਸੀਂ ਕਹੋਗੇ ਕਿ ਇਹਨਾਂ ਨੇ ਵਿਆਹ ਕਰਾ ਲਏ, ਤੁਸੀਂ ਨਹੀਂ ਜਿੱਤੋਗੇ। ਤੁਸੀਂ ਕਹੋਗੇ ਉਹਨੇ 15 ਲੱਖ ਦੀ ਘੜੀ ਪਾ ਲਈ, ਤੁਸੀਂ ਨਹੀਂ ਜਿੱਤੋਗੇ। ਤੁਸੀਂ ਜਿੱਤੋਗੇ ਤਾਂ ਆਪਣੇ ਕੰਮਾਂ ਕਰਕੇ ਜਿੱਤੋਗੇ। ਤੁਸੀਂ ਜਿੱਤੋਗੇ ਤਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਉਹਨਾਂ ਜਿੰਨੇ ਵੀ ਐਮਪੀ ਜਿੱਤੇ ਆ, ਸੰਸਦ ਦੇ ਵਿੱਚ ਗਏ ਨੇ, ਪੰਜਾਬ ਦੇ ਲੋਕਾਂ ਨੇ ਭੇਜੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਨਸ਼ੇ ਬਾਰੇ ਜ਼ਰੂਰ ਸੋਚੋ। ਜਿਨ੍ਹਾਂ ਮਾਵਾਂ ਦੀਆਂ ਕੁੱਖਾਂ ਉੱਜੜ ਗਈਆਂ, ਜਿਨ੍ਹਾਂ ਭੈਣਾਂ ਦੇ ਗੁੱਟਾਂ ਤੋਂ ਰੱਖੜੀਆਂ ਦੂਰ ਚਲੀਆਂ ਗਈਆਂ, ਜਿਨ੍ਹਾਂ ਭੈਣਾਂ ਦੇ ਮੈਂ ਕਹਿ ਸਕਦਾ ਕਿ ਮੱਥੇ ਦਾ ਸੰਦੂਰ ਖਤਮ ਹੋ ਗਿਆ, ਇਹ ਚਿੱਟੇ ਨੇ ਨੌਜਵਾਨ ਮੁੰਡੇ ਖਾ ਲਏ ਨੇ, ਠੀਕ ਆ, ਉਹਨਾਂ ਦੇ ਘਰਾਂ ਵੱਲ ਜ਼ਰੂਰ ਸੋਚਿਓ। ਅਗਲੀ ਗੱਲ ਬੰਦੀ ਸਿੰਘਾਂ ਦੀ ਗੱਲ ਵੀ ਕਰਿਓ, ਕਿਉਂਕਿ ਸਾਡੇ ਵਿੱਚ ਦੋ ਉਹ ਕੌਮ ਦੇ ਹੀਰੇ ਵੀ ਜਿੱਤੇ ਨੇ ਜਿਨ੍ਹਾਂ ਨੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਉਹ ਕਦੇ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦੇ, ਠੀਕ ਆ। ਸਾਰੇ ਜਿੰਨੇ ਵੀ ਐਮਪੀ ਜਿੱਤੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਕਾਂਗਰਸ ਦੇ ਹੋਣ, ਅਕਾਲੀ ਦਲ ਦੇ ਹੋਣ, ਚਾਹੇ ਆਜ਼ਾਦ ਉਮੀਦਵਾਰ ਹੋਣ, ਸਾਰੇ ਵਧਾਈ ਦੇ ਹੱਕਦਾਰ ਆ। ਪਰ ਪੰਜਾਬ ਦੇ ਲੋਕਾਂ ਨੇ ਜਿਵੇਂ ਤੁਹਾਨੂੰ ਪਿਆਰ ਦਿੱਤਾ, ਤੁਸੀਂ ਕੰਮ ਕਰਕੇ ਪੰਜਾਬ ਦੇ ਲੋਕਾਂ ਨੂੰ ਪਿਆਰ ਦੇਣਾ ਤੇ ਅਗਲੀ ਵਾਰ ਤੁਹਾਡੀ ਜਿੱਤ ਆ ਜਿਹੜੀ ਇਸੇ ਤਰ੍ਹਾਂ ਹੁੰਦੀ ਰਹੂਗੀ, ਠੀਕ ਆ ਜੀ। ਤੇ ਫਿਰ ਮੈਂ ਇੱਕ ਗੱਲ ਤੁਹਾਡੇ ਨਾਲ ਜਾਂਦੀ ਜਾਂਦੀ ਕਰ ਜਾਂ, ਕਹਿੰਦੇ ਕਿੱਕਲੀ ਕਲੀਰ ਦੀ 13-0 ਵੀਰ ਜੀ, ਗਲਤ ਹੋ ਗਈ, ਮੈਂ ਇੱਥੇ ਹੀ ਚੱਲੀ ਜਾਂਦੇ, ਕੱਟਣਾ ਨਹੀਂ, ਕੱਟਣਾ ਨਹੀਂ, ਕੱਟਣਾ ਨਹੀਂ, ਕਿਉਂਕਿ ਇਹ ਮੈਂ ਤੁਹਾਨੂੰ ਜਾਣ ਕੇ ਕਿਹਾ। ਹੁਣ ਮੈਂ ਤੁਹਾਨੂੰ ਸੁਣਾ ਦਿੰਦਾ ਜਿਹੜੀ ਕਿੱਕਲੀ ਵਾਲੀ ਗੱਲ ਹੋਈ ਹੈ, ਉਹ ਵੀ ਸੁਣਾ ਦਿੰਦਾ। ਇਹ ਗੱਲ ਕਹੀ ਗਈ ਸੀ, ਕਹਿੰਦੇ ਕਿੱਕਲੀ ਕਲੀਰ ਦੀ 13-0 ਵੀਰ ਗਈ, ਹੋ ਗਈ ਲੀਰੋ ਲੀਰ ਜੀ, ਆਹੀ ਬਸ ਅਖੀਰ ਸੀ। Maluka TV ਨਾਲ ਜੁੜੇ ਰਹੋ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।